ਨਸ਼ਾ ਤੂੰ ਕਰਦਾ ਗਲਤਾਂ ਮੈਂ ਤੈਨੂੰ ਇਹ ਗੱਲ ਖੁੱਲਾ ਚੈਲੰਜ ਆ ਯਾਰ ਮੈਂ ਤੈਨੂੰ ਇੱਕ ਹੋਰ ਵੀ ਗੱਲ ਆਖਦਾ ਮੈਂ ਨਾਨ ਬੈਜ ਵੀ ਨਹੀਂ ਖਾਂਦਾ ਇਹ ਤਾਂ ਇਹਨਾਂ ਨੇ ਤਾਂ ਗੱਲ ਹੀ ਏਡੀ ਵੱਡੀ ਕਹਿਤੀ ਨਾ ਮੈਂ ਤਾਂ ਪਿਓਰ ਬੈਚ ਨੂੰ ਬੰਦਾ ਅੱਛਾ ਫੇਰ ਜਿੰਨੀਆਂ ਇਹ ਗੱਲਾਂ ਦੀ ਐਸੋਸੀਏਸ਼ਨ ਨੇ ਇਕੱਠੀਆਂ ਹੋ ਕੇ ਪਾਣਾ ਸਿੱਧੂ ਚੰਡੀਗੜ੍ਹ ਦੀ ਐਸੋਸੀਏਸ਼ਨ ਏਜੰਟਾਂ ਨੇ ਕਿਹੜਾ ਮਰਜ਼ੀ ਪੰਗਾ ਲੈ ਲੇ ਐਸਾ ਸਬਕ ਸਿਖਾਊਗਾ ਕਿ ਉਹ ਪੀੜ੍ਹੀਆਂ ਯਾਦ ਰੱਖਣਗੇ ਐਸੋਸੀਏਸ਼ਨ ਕਸੁੰਦਾ ਮੈਂ ਕੁੱਖ ਜਾਣਦੇ ਨਹੀਂ ਮੈਂ ਜਾਣਦੇ ਨਹੀਂ ਕੱਖ ਜਿਹੜਾ ਮਰਜੀ ਕੋਈ ਚੰਡੀਗੜ੍ਹ ਦੀ ਜਿਹੜੀ ਮਰਜੀ ਇਹਨਾਂ ਦੀ ਸਾਰੀ ਇਹਨਾਂ ਦੀ ਫੁੱਦੂਆਂ ਬੰਦਿਆਂ ਦੀ ਸਾਰਿਆਂ ਦੀ ਇਹਨਾਂ ਦੇ ਇਕੱਠੇ ਹੋ ਜਾਣ ਜਿੰਨੇ ਮਰਜੀ ਝੁੰਗੜਾ ਦਾ ਗੱਡ ਇਕੱਠਾ ਹੋਜੂ ਜਿੰਨਾ ਮਰਜੀ ਹੋ ਜਾ ਮੈਨੂੰ ਕੋਈ ਪਰਵਾਹ ਨਹੀਂ ਇਸ ਕਰਕੇ ਸਾਡਾ ਭਰਾ ਕੱਲ ਪਰਸ ਨੂੰ ਜਵਾਨ ਤੇ ਆ ਜਾਣਾ ਮਹੰਗਾ ਜਵਾਨ ਤਾਰੇ ਨੇ ਹੋਰ ਕਿਸ ਨੇ ਕਰਾਉਣਾ ਪਰਚਾ ਕਰਾ ਲਓ ਸਾਨੂੰ ਕੋਈ ਚੱਕਰ ਨਹੀਂ ਜਿਹਨੇ ਕਰਾਉਣਾ ਕਰਾ ਲਓ ਜਿਹਨੇ ਸਾਡੇ ਤੇ ਪਰਚਾ ਕਰਾਉਣਾ ਕਰਾ ਲਓ ਅਸੀਂ ਜੇਲ ਕੱਟਿਆਵਾਂਗੇ ਅਸੀਂ ਜੇਲ ਪਹਿਲਾਂ ਨਹੀਂ ਮੈਂ ਕੱਟ ਕੇ ਆਇਆ ਯਾਰ ਖਾਦਾ ਯਾਰ ਸਾਨੂੰ ਸਾਰੇ ਤਰੀਕੇ ਕਰਨੇ ਆਉਂਦੇ ਨੇਗੇ ਠੀਕ ਹੈ ਸਾਰੀਆਂ ਸਾਨੂੰ ਜਿਹੜੀਆਂ ਲੜਾਈਆਂ ਲੜਨੀ ਆਉਂਦੀਆਂ ਨੇ ਕਿਸੇ ਭਲੇਖੇ ਦੇ ਵਿੱਚ ਨਾ ਰਹਿ ਜਾਓ ਇਸ ਕਰਕੇ ਦੇਖੋ ਪਾਨਾ ਸਿੱਧੂ ਨੂੰ ਕੀ ਕੁਝਾਖੇ ਆ ਪਾਨਾ ਸਿੱਧੂ ਦਾ ਫੋਨ ਆਇਆ ਸੀਐਮ ਡਰਦਾ ਹੋਣਾ ਚੰਡੀਗੜ੍ਹ ਪਰ ਤੇਰੀ ਐਸੀ ਬੈਸੀ ਟਾਪ ਲਮਾਉਂ ਕਿਸੇ ਅਧਰ ਮੰਤਰੀ ਦਾ ਕਿਸੇ ਹੋਰ ਦਾ ਕੋਈ ਜੋਰ ਨਹੀਂ ਹੈ ਜੇ ਚੰਡੀਗੜ੍ਹ ਚੜਨਾ ਤਾਂ ਸੋਚ ਸਮਝ ਕੇ ਆ ਅੱਛਾ ਮੈਂ ਹੁਣਸਾਰ ਪਹਿਲਾਂ ਚੰਡੀਗੜ੍ਹ ਹੀ ਆਉਂ ਦਵਰਨਾ ਸਾਹਿਬ ਨੂੰ ਸੀਐਮ ਸਾਹਿਬ ਨੂੰ ਸਾਡੇ ਇਖੋ ਦੇ ਪ੍ਰਸ਼ਾਸਨ ਨੂੰ ਇੰਟੀਮੀਸ਼ਨ ਦੇ ਦਿੱਤਾ ਵਾ ਸੈਕਿੰਡ ਫਿੰਗਰ ਅਸੀਂ ਇਟਮ ਹੋਰ ਰੁਕ ਕਰ ਰਹੇ ਹਾਂ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੀਆਈ ਸਤਾਫ ਲੁਧਿਆਣੇ ਨੇ ਤੇਰੇ ਨਾਲ ਕੀਤਾ ਸੀ ਉਸ ਦਾ ਯਾਦ ਹੋਣਾ ਆ ਗੱਲ ਦਾ ਜਵਾਬਦਾਰ ਨੂੰ ਭੁੱਲ ਗਿਆ ਅੱਖਾਂ ਤੋਂ ਕੁਛ ਤੇਰਾ ਹੁਣ ਤੱਕ ਭੁੱਲ ਗਿਆ ਗੱਲ ਸੁਣ ਮੇਰੀ ਓਏ ਦੁਨੀਆ ਦਾ ਇਤਿਹਾਸ ਪੜ੍ਹ ਲਈ ਤੂੰ ਕਣਾ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਨੇ ਆ ਮਹੱਲ ਲੁਧਿਆਣੇ ਦੇ ਵਿੱਚ ਪ੍ਰਸ਼ਾਸਨ ਨੇ ਆਇਆ ਕੀਤਾ ਦੁਨੀਆ ਦਾ ਇਤਿਹਾਸ ਪੜ੍ਹ ਲਈ ਕਿੱਥੇ ਬੰਦ-ਬੰਦ ਕਟਾਏ ਗਏ ਇੱਥੇ ਅਸੀਂ ਉਹਨਾਂ ਦੇ ਵਾਰਸਾਂ ਤੇਰੇ ਵਰਗੇ ਚਾਵਲ ਹੋਣਗੇ ਠੀਕ ਹਨ ਗੱਲ ਅਸੀਂ ਉਹਨਾਂ ਦੇ ਵਾਰਸਾਂ ਕਿ ਜਿਹੜੇ ਫਣਸਿਆਂ ਤੇ ਚੜ ਗਏ ਠੀਕ ਆ ਨਾ ਗੱਲ ਅਸੀਂ ਕਦੇ ਕਿਸੇ ਵਸ ਉਸ ਦੇ ਥੱਲੇ ਨਹੀਂ ਕਿਤੇ ਲੱਗ ਕੇ ਚੱਲਿਆ ਤੇਰੇ ਵਰਗੇ ਗਲੱਕ ਨੂੰ ਠੀਕ ਆ ਨਾ ਗੱਲ ਕੋਈ ਮੜਾ ਜਾ ਆਉਦਾ ਮਿਲ ਜੇ ਲੀਡਰਾਂ ਦੇ ਥੱਲੇ ਬਿਸਦਾ ਫਿਰਦਾ ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ ਕਿ ਇਹਨਾਂ ਨੇ ਸਾਰਿਆਂ ਨੇ ਇਹ ਕਿਸੇ ਵੀ ਅੱਜ ਤੱਕ ਪਾਰਟੀ ਦਾ ਗਲਚ ਪੱਲਾ ਪਵਾਣਾ ਨਹੀਂ ਚਾਇਆ ਤੇਰੇ ਵਰਗੇ ਖੱਚ ਬੰਦੇ ਨੂੰ ਦੋ ਬੰਦੇ ਨਹੀਂ ਲਾਇਆ ਦੇਖਦੇ ਤੇ ਹਜ਼ਾਰਾਂ ਲੋਕਾਂ ਪਿਆਰ ਕਰਦੇ ਨੇਗੇ ਕਲੋ ਤਾਂ ਛੋਟੀ ਗੱਲ ਨਿਕਲ ਜਾਂਦੀ ਹੈ ਮੇਰੇ ਮੂੰਹ ਚੋਂ ਕਦੇ-ਕਦੇ ਵੀ ਤੂੰ ਕਹਿਣਾ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ ਆ ਮਲਧਾਨੇ ਪ੍ਰਸ਼ਾਸਨ ਨੇ ਕੁੱਟਿਆ ਬਿਲਕੁਲ ਕੁੱਟਿਆ ਬਿਲਕੁਲ ਕੁੱਟਿਆ ਤੂੰ ਕਹਿਣਾ ਨਾ ਮਲਧਾਨੇ ਬਿਲਕੁਲ ਇਹ ਤਾਂ 21 ਦਿਨਾਂ ਵਾਲੀ ਹੋ ਜਾਂ ਮੈਨੂੰ ਦੱਸ ਇਹੀ ਤਾਂ ਚੀਜ਼ਾਂ ਹੁੰਦੀਆਂ ਨੇ ਗਿਆ ਇਹੀ ਤਾਂ ਪਸਾਨ ਪਛਾਣਾ ਹੁੰਦੀਆਂ ਨੇ ਗਿਆ ਕਿ ਲੋਕਾਂ ਲਈ ਲੜਨਾ ਲੋਕਾਂ ਲਈ ਖੜਨਾ ਮੈਂ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਪਰਚਾ ਆਪ ਆ ਮਲਧਾਨੇ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਇਆ ਸੀ ਭੁਗਤ ਰਿਹਾ ਮੈਂ ਤਰੀਕਾਂ ਤੇ ਵੀ ਜਾਨਣਾ ਉਸ ਪਰਚੇ ਦੇ ਵਿੱਚੋਂ ਕਿੰਨੇ ਲੱਖ ਦੀ ਜਮਾਨਤ ਭਰੀਆ ਮੈਂ 5 ਲੱਖ ਰੁਪਏ ਦੀ ਹਾਂ ਮੇਰੇ ਦੋਸਤ ਦੇ ਪਿਓ ਦੀ ਜ਼ਮਾਨਤ ਦੇ ਕੇ ਚੜਕੇ ਆਵੇਂ ਕਰ ਗੱਲ ਕੀ ਕਰਦਾ ਪੁਲਿਸ ਨੇ ਕੁੱਟਿਆ ਫੇਰ ਕੀ ਹੁੰਦਾ ਕੀ ਦੇ ਨਹੀਂ ਪੁਲਿਸ ਟਿੱਕਰ 84 ਦਾ ਇਤਿਹਾਸ ਪੜ ਲਈ ਖਾੜਕੂ ਸਿੰਘਾਂ ਦੀ ਜਿਨ੍ਹਾਂ ਦੀ ਹੋਰ ਕਿੰਨਾ ਮਰਜੀ ਗੱਲ ਕਰਨੀ ਕਿ ਉਦੋਂ ਨਹੀਂ ਸਾਡੇ ਮੁੰਡੇ ਕੋ ਕੋ ਕੇ ਮਾਰੇ ਗਏ ਉਦੋਂ ਨਹੀਂ ਸਾਡੇ ਨਾਲ ਇਹ ਕੁਝ ਹੋਇਆ ਤੇਰੇ ਵਰਗੇ ਦੋ ਗਲੇ ਜਿਹੜੇ ਇਕੱਲੇ ਪੈਸੇ ਕਮਾਉਣ ਤੇ ਕਰਸੀਮਤ ਨਹੀਂਗੇ ਤੇਰੇ ਵਰਗੇ ਇਕੱਲੇ ਜਿਹੜੇ ਕਿੰਦਾ ਦਰਦ ਹੁੰਦੇ ਆ ਤੂੰ ਨਸ਼ਾ ਕਿਉਂ ਕਰਦਾ ਕਿਉਂਕਿ ਤੂੰ ਗਲਤ ਆ ਅਗਰ ਉਸ ਪਾਸੇ ਮੇਰੇ ਨੰਬੰਦ ਨਾਲ ਕੋਈ ਮੁਕਾਬਲਾ ਨਹੀਂ ਸੀਗਾ ਕਿ ਮੈਂ ਇਹ ਤਾਂ ਵੀ ਜਵਾਬ ਦੇਮਾ ਘੋਟਾ ਇਕੱਲੇ ਜ਼ਮੀਨ ਨਹੀਂ ਹੈਗੀ ਵਾਧਾ ਮੈਂ ਬਹੁਤ ਪੈਸਾ ਕਮਾਇਆ ਇਮਾਨਦਾਰੀ ਨਾਲ ਪੈਸਾ ਕਮਾਇਆ ਠੀਕ ਹੈ ਨਾ ਗੱਲ ਕੋਈ ਬੰਦਾ ਸਾਬਤ ਕਰ ਦੇ ਕੋਈ ਬੰਦਾ ਸਾਬਤ ਕਰ ਦੇ ਤੇਰੇ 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 ਪ੍ਰਤੀ ਤੂੰ ਇੱਕ ਤਾਂ ਮੈਨੂੰ ਆਡੀਓ ਸੁਣਾਤੀ ਤੇ ਮੈਂ ਹੋਰ ਜਿਹੜਾ ਕਿ ਤੇਰੇ ਪ੍ਰਤੀ ਜਿਹੜਾ ਹੋਰ ਪ੍ਰੂਫ ਲੈ ਕੇ ਹੁਣ ਇੱਥੇ ਮੈਂ ਪੇਸ਼ ਹਾਂਗਾ ਇੱਕ ਤਾਂ ਲੈ ਤੇਰੇ ਪ੍ਰਤੀ ਤੂੰ ਇੱਕ ਦੀ ਇਹੋ ਜੀ ਗੱਲ ਸਾਬਤ ਕਰ ਦੇ ਵੀ ਕਿਸੇ ਨਾਲ ਭਾਨ ਸੁਤਨਾ ਕੀਤੀ ਹੋਵੇ ਲੈ ਕੇ ਦਾ ਆ ਸੁਣ ਲੈ ਅਸੀਂ ਫਾਈਲ ਵਾਈਫ ਤੇ ਪੁਨਰ ਫਿਊਜਰ ਲਵਾਤੀ ਸੀ ਦੋ ਵਾਰ ਉਸ ਤੋਂ ਬਾਅਦ ਉਹ ਕਹਿ ਰਿਹਾ ਸੀ ਵੀ ਮੇਰੇ ਉੱਪਰੋਂ ਯੂਨੀਵਰਸਿਟੀ ਤੋਂ ਪੈਸੇ ਆਣਗੇ ਇਹ ਜਿਆਨੇਕਾਂ ਵੀਡੀਓ ਲੈ ਕੇ ਪੇਸ਼ ਹਾਂ ਮੈਂ ਜਿਹੜੀ ਹੋਰ ਤਰੀਕਰਤੂਤਾਂ ਵਾਲੇ ਤੇਰੇ ਪਰਿਵਾਰ ਬਾਰੇ ਬੋਲਣਾ ਨਹੀਂ ਚਾਹੁੰਦਾ ਤੇਰੇ ਪਰਿਵਾਰ ਬਾਰੇ ਜਾਂ ਉਹਨਾਂ ਬਾਰੇ ਮੈਂ ਨਹੀਂ ਬੋਲਣਾ ਚਾਹੁੰਦਾ ਇਸ ਕਰਕੇ ਇੱਕੋ ਇੱਕ ਗੱਲ ਦੀ ਮੇਰੇ ਕੋਲੇ ਇਹ ਜੀ ਤਰੀਕਰਤੂਤ ਪਈ ਆ ਜਿਹੜੀ ਕਿਦਾ ਸੁਣੀ ਬਣੀ ਜਾਣੀ ਹੁਣ ਤੁਹਾਨੂੰ ਮੇਰਾ ਚੈਲੰਜ ਆ ਜਿਹੜੇ ਨੂੰ ਵੀ ਮੈਂ ਗੁਰੂ ਸਾਹਿਬ ਨੂੰ ਮਹਾਰਾਜ ਨੂੰ ਹਜ਼ਰ ਨਜ਼ਰ ਰੱਖ ਕੇ ਕਹਣਾ ਜਿਹੜਾ ਵੀ ਮਰਜੀ ਮੀਡੀਆ ਜਿੱਥੇ ਮਰਜੀ ਬੁਲਾ ਲਿਓ ਉਹ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਵੀ ਜਵਾਬ ਦੇ ਕੇ ਜਾऊं ਭਜਦਾ ਨਹੀਂ ਠੀਕ ਆ ਨਾ ਗੱਲ ਇੱਥੇ ਕੋਈ ਮਸਦਾ ਲੈਣੀ ਆਇਆ ਇੱਥੇ ਮੈਂ ਸਾਰਾ ਕੁਝ ਸਾਡੇ ਭਰਾਵਾਂ ਨੂੰ ਮਿਲਣ ਗੇਣ ਸਾਡੇ ਭਰਾਵਾਂ ਨੇ ਬੜੇ ਪਿਆਰ ਸਤਿਕਾਰ ਨਾਲ ਇੱਥੇ ਬੁਲਾਇਆ ਤੇ ਇਹ ਜਾਂਦਾ ਮੈਨੂੰ ਕੋਈ ਪ੍ਰਵਾਹ ਨਹੀਂ ਤੇ ਡਟ ਕੇ ਚੰਡੀਗੜ੍ਹ ਦੇ ਵਿੱਚ ਕੋਈ ਵੀ ਦੇਖੋ ਕਿਸੇ ਨਾਲ ਠੱਗੀ ਮਾਰਦਾ ਏਜੰਟ ਦਾ ਜਲੂਸ ਕੱਟਣਾ ਫੁੱਲ ਉਹਦੇ ਬੈਨਰ ਉਹਨਾਂ ਫੋਟਵਾਂ ਲਾ ਕੇ ਉਹਦਾ ਜਲੂਸ ਕੱਢ ਸਕਦਾ ਨਾ ਜਲੂਸ ਕੱਢੋ ਇਹ ਪੰਜਾਬ ਦੇ ਵਿੱਚ ਪਿਆ ਗੰਦ ਸਾਫ ਕਰਨਾ ਇਕੱਲਾ ਏਜੰਟਾਂ ਵਾਲਾ ਗੰਦ ਨਹੀਂ ਜਾ ਸਾਫ ਕਰਨਾ ਸੁਣ ਮੇਰੀ ਗੱਲ ਇੱਥੇ ਮੈਂ ਬਾਹਰ ਆਉਣ ਤੋਂ ਪਹਿਲਾਂ ਲੈਂਡ ਪੂਲਿੰਗ ਦੀ ਨੀਤੀ ਤੇ ਹਰ ਇੱਕ ਪਿੰਡ ਪਿੰਡ ਦੇ ਵਿੱਚ ਬੋਲ ਕੇ ਆਇਆ ਹਰ ਇੱਕ ਜਿਹੜੇ ਸਾਡੇ ਜ਼ਮੀਨਾਂ ਦੀ ਗੱਲ ਸੀ ਸਾਡੇ ਮਜ਼ਦੂਰਾਂ ਦੀ ਗੱਲ ਸੀ ਮੇਰੇ ਪਿੰਡਾ ਜੀ ਮੇਰੇ ਪਿੰਡਾ ਜੀ ਮੇਰਾ ਮਜ਼ਦੂਰ ਭਾਈਚਾਰਾ ਦੇਖ ਲਈ ਕਿਵੇਂ ਮੈਨੂੰ ਪਿਆਰ ਕਰਦਾ ਪਿੰਡਾ ਜੀ ਮੇਰਾ ਕਿੰਨਾ ਮੇਰਾ ਕਿਸ ਜਾਤੀ ਪਾਤੀ ਨੂੰ ਉਹਨਾਂ ਨੂੰ ਮੰਨਣ ਵਾਲਾ ਬੰਦਾ ਨਹੀਂ ਹੈਗਾ ਭਾਨਾ ਠੀਕ ਹੈ ਬੋਲੋ ਮਨੇ ਬੋਲੋ ਪਰ ਮੈਨੂੰ ਇਹਨਾਂ ਦਾ ਖੱਚਾ ਦਾ ਮੈਨੂੰ ਫਰਕਦਾ ਕੋਈ ਪੈਂਦਾ ਨਹੀਂ ਜਿੰਨੇ ਮਰਜ਼ੀ ਖੱਚ ਬੋਲਣ ਪਰ ਕਈ ਵਾਰੀ ਇਹ ਚੀਜ਼ ਹੋ ਜਾਂਦੀ ਹੈ ਕਿ ਚਾਉਣ ਵਾਲਿਆਂ ਨੂੰ ਜਵਾਬ ਦੇਣਾ ਬੜਾ ਜ਼ਰੂਰੀ ਹੁੰਦਾ ਹੈ ਜਿਹੜਾ ਮਰਜ਼ੀ ਕੋਈ ਡੱਕਾ ਬੋਲੀ ਜਾ ਲੈ ਮੈਨੂੰ ਕੋਈ ਅਸਰ ਨਹੀਂ ਜਿੰਨਾ ਮੈਂ ਤਾਂ ਵੀ ਕੁੱਤੇ ਮੇਰੇ ਖਿਲਾਫ ਭੌਂਕਣਗੇ ਤਾਂ ਚੰਗੀ ਗੱਲ ਹੈ ਹਾਥੀ ਲੰਘ ਜਾਂਦਾ ਹੈ ਤਾਂ ਹਾਥੀ ਹੈ ਹਾਥੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਦੂਜੀ ਗੱਲ ਇਹ ਆ ਹਾਂ ਜੇ ਕਿਸੇ ਨੇ ਜਵਾਬ ਲੈਣਾ ਹੋਵੇ ਮੈਂ ਦੇਣ ਨੂੰ ਤਿਆਰ ਆ ਮੈਂ ਹੁਣ ਤੈਨੂੰ ਮੈਂ ਕਹਿਣਾ ਮੈਂ ਤੇਰੀ ਵੇਟ ਕਰੂੰਗਾ ਕਿ ਤੂੰ ਵੀਡੀਓ ਪਾ ਦੀ ਕਿ ਮੈਂ ਇੰਨੀ ਤਰੀਕ ਨੂੰ ਜਿਹੜੀ ਕਾਨਫਰੰਸ ਤਿੰਮਰਾ ਚੈਲੰਜ ਆ ਗੁਰੂ ਸਾਹਿਬ ਚੜ੍ਹਦੀ ਕਲਾ ਰੱਖੇ ਨੌਜਵਾਨਾਂ ਨੂੰ ਚੜ੍ਹਦੀ ਕਲਾ ਚ ਰਹੋ 10 ਕਿ ਦਿਨਾਂ ਨੂੰ ਮੈਂ ਆ ਗਿਆ ਗੱਲ ਪੰਜਾਬ ਤੇ ਪੰਜਾਬੀਅਤ ਤੇ ਜਿਉਂਦੇ ਵਾਸਤੇ ਰਹੋ ਗੱਲ ਹੱਕਾਂ ਦੀ ਹੋਣੀ ਆ ਤੇ ਗੱਲ ਆਪਣਾ ਕੀ ਕਰਨ ਹੁੰਦੇ ਨੇਗੇ ਨੌਜਵਾਨੀ ਦੀ ਹੋਣੀ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ ਚ ਰੱਖੇ ਤੇ ਹੁਣ ਥੋੜਾ ਜਿਹਾ ਤੁਸੀਂ ਸਵਾਦ ਲੈਣਾ ਚਾਹੁੰਦੇ ਸੀਗੀ ਵੀ ਭਾਰਨਾ ਦੂਜੇ ਲੋੜ ਸਵਾਦ ਦੇਵੇ ਉਹਨੂੰ ਦੱਖੂ ਦਾਣੇ ਦੇਵੇ ਇਸ ਕਰਕੇ ਮੈਨੂੰ ਥੋੜੀ ਜੀ ਲੈਂਗੁਏ ਸੁਧਾਰ ਲੰਦੇ ਵੀਰ ਬਣ ਕੇ ਇਸ ਕਰਕੇ ਮੇਰੇ ਤੇ ਸਾਰੇ ਹੀ ਮੈਨੂੰ ਇਹ ਕੰਦਰ ਨੇ ਤੈਨੂੰ ਤੂੰ ਐ ਬੋਲਦਾ ਤੂੰ ਐ ਬ ਦੇ ਉਸ ਪ੍ਰਕਾਰ ਹਨਾ ਕਿ ਮੈਂ ਉਹਨੂੰ ਖੰਡ ਜਿਹੜੀ ਦੂਜੇ ਲੋਟ ਨਹੀਂ ਪਾਈ ਤੇ ਜੇ ਫਿਰ ਤੇ ਉਹ ਥੋੜਾ ਤੁਤੋ ਤੁਮ ਮਾਫੀ ਚਾਹਣਾ ਕਿ ਜਿਹੜੀ ਮੈਂ ਖੰਡ ਨੂੰ ਪਾਉਣਾ ਚਾਹੁੰਦਾ ਸੀ ਮੈਂ ਨਹੀਂ ਪਾਈ ਤੇ ਇਸ ਕਰਕੇ ਚਲੋ ਮੈਨੂੰ ਆਇਆ ਬਈ ਯਾਰ ਇਹ ਮੈਨੂੰ ਹੁਣ ਬਾਹਲੇ ਬੰਦੇ ਮੇਰੇ ਨੇ ਮੇਰੇ ਤੇ ਇੱਕ ਮਜਬੂਰੀ ਆ ਮੇਰੇ ਤੇ ਕਿ ਮੇਰੇ ਭਰਾ ਸਾਰੇ ਲਾਈਵ ਦੇਖੀ ਜਾਂਦੇ ਹੋਣਗੇ ਮੇਰੇ ਆਪਣੇ ਪਰਿਵਾਰ ਦੇ ਮੈਂਬਰ ਵੀ ਤੁਹਾਨੂੰ ਕਹਿੰਦੇ ਜੇ ਤੂੰ ਗਲਤ ਬੋਲਿਆ ਨਾ ਵੀ ਤੈਨੂੰ ਫਿਰ ਅਸੀਂ ਦੂਜੇ ਲੋਟ ਕਰਾਂਗੇ ਤਕੜੇ ਹੋ ਕੇ ਰਹੋ ਏ ਏ ਜਿਹੜਾ ਕੱਲਾ ਜੰਟ ਮਾਫੀਆ ਤਾਂ ਮੇਰੇ ਲਈ ਹੈ ਹੀ ਗੱਲ ਕੁਛ ਨਹੀਂ ਯਾਰ ਤੁਸੀਂ ਜੰਟਾਂ ਨੂੰ ਐਡਾ ਵੱਡਾ ਕ ਬਣਾ ਲਿਆ ਭਾਨਾ ਹਰੇ ਕਹਿੰਦੇ ਨੇ ਏ ਜੰਟ ਤਾਂ ਕੁਛ ਹੀ ਨਹੀਂ ਹੈਗੇ ਮੇਰੇ ਅੱਗੇ ਮੇਰੇ ਤਾਂ ਮਸਲੇ ਜਿਹੜੇ ਪੰਜਾਬ ਲਈ ਵੱਡੇ ਨੇਗੇ ਮੇਰੇ ਲੜਾਈਆਂ ਤਾਂ ਪੰਜਾਬ ਲਈ ਵੱਡੀਆਂ ਨੇ ਤਾਂ ਕੁਛ ਵੀ ਨਹੀਂ ਇਹਨਾਂ ਨੂੰ ਤਾਂ ਮੈਂ ਜਾਣਦਾ ਇਹਨਾਂ ਨੂੰ ਤਾਂ ਖੱਚ ਮੈਕਮੇਨ ਨੂੰ ਮੈਂ ਮਾਉਂ ਨਹੀਂ ਦਵਾਲ ਇਹ ਤਾਂ ਉਹੀ ਮੇਰੇ ਅੱਗੇ ਪਾਣੀ ਭਰਦੇ ਨੇ ਤਾਂ ਕੁਛ ਵੀ ਨਹੀਂ ਹੈਗੇ ਯਾਰ ਇਹ ਤਾਂ ਖੱਚ ਮੈਕਮੇਨ ਨੂੰ ਮੈਂ ਕੱਖ ਜਾਣਦੇ ਨਹੀਂ ਜੁੱਡਾਂ ਮਰ ਜੀ ਕੋਈ ਹੋਵੇ ਮੇਰੇ ਤਾਂ ਮਸਲਾ ਮੇਰੇ ਤਾਂ ਲੜਾਈਆਂ ਹੀ ਜਿਹੜੀਆਂ ਹੋਰ ਇਸ ਤੋਂ ਵੱਡੀਆਂ ਨੇਗੀਆਂ ਸੋਚ ਵੀ ਨਹੀਂ ਸਕਦੇ ਕਿ ਮੇਰੇ ਸੁਦ ਦਿਮਾਗ ਦੇ ਵਿੱਚ ਕੀ ਚੱਲਦਾ ਪੰਜਾਬ ਪ੍ਰਤੀ ਲੋਕਾਂ ਪ੍ਰਤੀ ਲੋਕਾਂ ਦੇ ਹੱਕਾਂ ਪ੍ਰਤੀ ਮੈਂ ਜਾਂ ਆਪਣੇ ਭਰਾਵਾਂ ਦੀ ਕਿਸ ਤਰ੍ਹਾਂ ਮਦਦ ਕਰ ਸਕਦਾ ਤੂੰ ਸੋਚ ਵੀ ਨਹੀਂ ਸਕਦੇ ਮੇਰੇ ਦਿਮਾਗ 'ਚ ਕੀ ਚੱਲਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸੇਵਾ ਕਿਵੇਂ ਕਰਨੀ ਆ ਉਹ ਤਾਂ ਨੈਕਸਟ ਲੈਵਲ ਦੀਆਂ ਗੱਲਾਂ ਨੇ ਇਹ ਤਾਂ ਇਹਦਾ ਖਰਚ ਮੈਂ ਕਿਹਨੋਂ ਦਾ ਮੈਂ ਕੱਖ ਜਾਣਦਾ ਨਹੀਂ ਇਹ ਤਾਂ ਮੇਰੇ ਲਈ ਇਹ ਤਾਂ ਆਇਆ ਨਹੀਂ ਬਸ ਇਹ ਤਾਂ ਆਇਆ ਨਹੀਂ ਗੇ ਤਾਂ ਚਲ ਵੇ ਇਹਦਾ ਮੈਂ ਕੋਈ ਜਾਣਦਾ ਨਹੀਂ ਕਿ ਤਾਂ ਇਹਦਾ ਆਹ ਕਰਕੇ ਜਾਣ ਦਿੰਦਾ ਆਏ ਨੇਗੇ ਇਹਦਾ ਖੱਚ ਮੈਂ ਕਹਾਂ ਮੈਂ ਤਾਂ ਟਲੂਕ ਟੂ ਟੋਲੇ ਨੂੰ ਤਾਂ ਮੈਂ ਕੱਖ ਜਾਣਦੇ ਨਹੀਂ ਇਹ ਤਾਂ ਸਾਰੇ ਪੈਰੀ ਹੱਥ ਲਾਈ ਜਾਂਦੇ ਨੇਗੇ ਸਾਰਿਆਂ ਦਾ ਇਹਨਾਂ ਨੂੰ ਚੋਰਾ ਨੂੰ ਬਖਸ਼ਣਾ ਨਹੀਂ ਕਿਸੇ ਨੂੰ ਜੇ ਕਿਸੇ ਨੇ ਕਿਸੇ ਬੰਦੇ ਦੇ ਹੱਕ ਦੇ ਪੈਸੇ ਖਾਦੇ ਸੁਣ ਲਓ ਇਹ ਅੱਡੇ ਦਾ ਏਜੰਟ ਜੇ ਬੰਦਾ ਹੁਣ 4000 ਬੰਦਾ ਲਾਈਵ ਦੇਖ ਰਹੇ ਹੋਣਾ 500 ਤਾਂ 1000 ਤਾਂ ਏਜੰਟੀ ਲਾਈਵ ਦੇਖੀ ਜਾਂਦੇ ਸੁਣ ਲਓ ਜੇ ਕਿਸੇ ਨੂੰ ਕਿਸੇ ਨੌਜਵਾਨ ਨਾਲ ਕਿਸੇ ਨਾਲ ਗਰੀਬ ਗੁਰੂ ਬਣਾ ਠੱਗੀ ਮਾਰੀ ਥੋੜਾ ਉਹ ਜਲੂਸ ਕੱਢੋ ਤੁਸੀਂ ਯਾਦ ਰੱਖੋਗੇ ਕਿਸੇ ਨੇ ਵੀ ਠੱਗੀ ਮਾਰੀ ਥੋੜਾ ਉਹ ਜਲੂਸ ਕੱਢੋ ਤੁੜਿਆ ਸਾਧੀਆਂ ਤੁਹਾਡੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਿਸੇ ਨੇ ਵੀ ਠੱਗੀ ਮਾਰੀ ਸੁਣ ਲੋ ਚੰਡੀਗੜ੍ਹ ਮਹਾਲੀ ਜਲੰਧਰ ਪਟਿਆਲਾ ਲੁਧਿਆਣਾ ਜਿੱਥੇ ਵੀ ਕਿਸੇ ਨੇ ਠੱਗੀ ਮਾਰੀ ਤੁਹਾਡਾ ਉਹ ਝੁਗਾ ਪਾੜੂਗਾ ਤੁਸੀਂ ਯਾਦ ਰੱਖੋ ਗੱਡੀ ਪਸੇ ਬਣ ਕੇ ਕਿਹੜੀ ਸੰਗਣੇ ਦੇ ਵਾਚ ਆ ਜਾਣਦੇ ਮੰਗੇ ਨੂੰ ਬਾਹਰ ਫਿਕਰ ਨਾ ਕਰੋ ਤੁਸੀਂ ਕਿਸੇ ਨੇ ਵੀ ਠੱਗੀ ਮਾਰੀ ਤੁਹਾਡਾ ਸਾਲਿਓ ਉਹ ਜਲੂਸ ਕਟੂ ਸਾਲਿਓ ਏਜੰਟੋ ਪੇ ਯਾਦ ਰੱਖੂਗੇ ਸਾਡੀ ਹਾਂ ਆਹ ਕੁੜੀ ਨੇ ਭੈਣ ਨੇ ਬਹੁਤ ਬਣਿਆ ਸਿੱਖੀ ਸਰੂਪ ਵਿੱਚ ਆਓ ਵੀਰੇ ਇਹ ਤਾਂ ਭੈਣੇ ਮੇਰੇ ਵੀ ਰੀਜਾ ਇਹ ਤਾਂ ਮੇਰੀ ਵੀਰੀ ਜਾ ਕੇ ਗੁਰੂ ਸਾਹਿਬ ਕੇਸ ਰੱਖੀਏ ਪੱਗ ਬੰਨੀਏ ਤਾਂ ਮੇਰੀ ਵੀਰੀ ਜਾ ਮਹਾਰਾਜ ਕਿਰਪਾ ਕਰਨ ਤੇ ਸੱਚੇ ਪਾਤਸ਼ਾਹ ਤੇ ਸਾਰੀਆਂ ਮੇਰੀਆਂ ਭੈਣਾਂ ਮੇਰੇ ਭਰਾ ਮੇਰੇ ਵੀਰ ਚੜ੍ਹਦੀ ਕਲਾ ਗਰੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜਿਆ ਕਰੋ ਸਿਮਰਨ ਕਰਿਆ ਕਰੋ ਤੇ ਕਿਸੇ ਚੀਜ਼ ਦੀ ਪਰਵਾਹ ਨਾ ਕਰਿਆ ਕਰੋ ਜੇ ਆਪਾਂ ਇੱਥੇ ਆਏ ਆ ਨਾ ਆਜੋ ਭਾਈ ਆਜੋ ਚਲਿਓ